ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਹੁਤ ਬੰਦੇ ਨਾ ਫੀਡ ਵਾਸਤੇ ਬਹੁਤ ਫੋਨ ਕਰਦੇ ਨੇ ਵੀ ਬਾਈ ਤੁਸੀਂ ਫੀਡ ਕੀ ਪਾਉਂਦੇ ਹੋ, ਕੀ ਫਾਰਮੂਲਾ ਤੁਹਾਡਾ। ਜਿਹੜੀਆਂ ਤਾਂ ਪੱਕੇ ਦੁੱਧ ਤੇ ਮੈਸਾਂ ਨੇ ਬਾਈ, ਉਹਨਾਂ ਦਾ ਤਾਂ ਫਾਰਮੂਲਾ ਹੈਗਾ ਅੱਡ। ਜਿਹੜੀਆਂ ਤਾਜ਼ੀਆਂ ਸੂਈਆਂ ਮੱਝਾਂ ਨੇ, ਉਹਨਾਂ ਨੂੰ ਇੱਕ ਮਹੀਨਾ ਫਾਰਮੂਲਾ ਪੈਂਦਾ ਅੱਡ ਦਾ। ਮੈਂ ਆਪਣੇ ਗਾਂਧੀ ਸੇਠ ਨੇ, ਦੁੱਧ ਦਾ ਕੰਮ ਕਰਦੇ ਨੇ ਬਹੁਤ ਪੁਰਾਣਾ, ਤੇ ਉਹਨਾਂ ਨੇ ਆਪਦੇ ਬੇਟੇ ਨੂੰ ਖੁਲ੍ਹਾ ਕੇ ਦਿੱਤਾ ਇਹ ਫੀਡ ਫੈਕਟਰੀ ਦਾ। 6 ਕੁ ਮਹੀਨਿਆਂ ਤੋਂ ਬਹੁਤ ਵਧੀਆ ਕੰਮ ਕਰਦੇ ਨੇ, ਬਹੁਤ ਵਧੀਆ ਕੁਆਲਿਟੀ ਲਿਆਉਂਦੇ ਨੇ। ਤੇ ਮੈਂ ਅੱਜ ਇੱਥੇ ਸਾਰਾ ਸਮਾਨ ਆਪ ਲਵੇ ਖੜ ਕੇ ਦਿਖਾਓ ਚਾਹੇ, ਬਾਕੀ ਤਸੱਲੀ ਵਾਲੇ ਬੰਦੇ ਨੇ। ਆਹ ਗੋਡਾਊਨ ਇਹਨਾਂ ਦਾ, ਆਹ ਵੜੇਵੇਂ ਨੇ, ਲਵੇ ਖੜ ਕੇ ਖਲ ਕੱਢਦੇ ਨੇ, ਜਿਵੇਂ ਆਹ ਸਾਰੇ ਵੜੇਵੇਂ ਪਾ ਕੇ ਤੁਰਤ ਖਲ ਬਣਾਉਂਦੇ ਨੇ, ਜਮਾਂ ਤਿਆਰ ਮੌਕੇ ਤੇ। ਆਹ ਦੇਖੋ, ਆਹ ਲਵੇ ਖੜ ਕੇ ਖਲ ਕਢਾ ਲਈ ਆਪਾਂ ਨੇ ਵੜੇਵਿਆਂ ਦੀ, ਨਹੀਂ ਜ਼ਿਆਦਾਤਰ ਤੁਹਾਨੂੰ ਗੱਤੇ ਦੀ ਖਲ ਮਿਲਦੀ ਹੈ, ਗੱਤੇ ਦੀ ਬਣਾਈ ਹੋਈ। ਤੇ ਆਹ ਛੋਲਿਆਂ ਦਾ ਖੰਡਾ ਟੁਕੜਾ, ਇਹ ਜਿਹੜਾ ਛੋਲਿਆਂ ਦਾ ਟੁਕੜਾ ਹੈ, ਇਹਨੂੰ ਟੁਕੜਾ ਕਹਿੰਦੇ ਨੇ। ਵਿੱਚ ਇਹਦੇ ਦਾਲ ਹੈ, ਕੁਛ ਛਿਲਕਾ ਹੈ ਵਿੱਚ, ਵਿੱਚ ਇਹਦੇ ਖੰਡਾ ਛੋਲਿਆਂ ਦਾ, ਇਹ ਹੋ ਗਿਆ, ਠੀਕ ਹੈ। 2 ਨੰਬਰ ਤੇ, 3 ਨੰਬਰ ਤੇ ਹੋ ਗਈ ਕਣਕ ਦੀ ਲੇਟੀ, 4 ਨੰਬਰ ਤੇ ਹੋ ਗਿਆ ਆਪਣਾ ਵੜੇਵਿਆਂ ਦੀ ਖਲ, ਛੋਲਿਆਂ ਦਾ ਖੰਡਾ, ਕਣਕ ਦੀ ਲੇਟੀ ਤੇ ਛੋਲਿਆਂ ਦਾ ਛਿਲਕਾ, ਤੇ ਨਾਲ ਮੱਕੀ ਦੀ ਲੇਟੀ, ਜਿਹਨੇ ਪਾਣੀ ਆ ਪਾ ਲਓ, ਨਹੀਂ ਪਾਣੀ ਨਾ ਪਾਓ। ਤਾਜ਼ੀ ਮੈਂਸ ਨੂੰ ਤਾਂ ਇਹ ਪੰਜ ਚੀਜ਼ਾਂ ਹੀ ਪੈਂਦੀਆਂ ਨੇ। ਤੇ ਬਾਕੀ ਤੁਸੀਂ ਜਿਵੇਂ ਮਿਲੀ ਮਿਕਸਚਰ ਵਗੈਰਾ ਐਡ ਕਰਨਾ ਹੈ, ਕੋਈ ਗੁੜ ਗਾੜਾ ਵਿੱਚ ਪਾਉਣਾ, ਉਹ ਤੁਹਾਡੀ ਮਰਜ਼ੀ ਹੈ। ਪਰ ਖਲ ਆਪਾਂ ਬਰੀਕ ਕਰਾ ਕੇ ਪਾਉਂਦੇ ਆ ਐਵੇਂ। ਆਮ ਖਲ ਅਗਲਾ ਧੇਕੇ ਪਾਉਂਦਾ ਹੈ। ਉੱਥੋਂ ਖਲ ਬਣ ਕੇ ਉਰੇ ਆ ਜਾਂਦੀ ਹੈ। ਮੁੜ ਕੇ ਆਹ ਮਸ਼ੀਨ ਇਹਨੂੰ ਖਲ ਨੂੰ ਐ ਗ੍ਰਾਈਂਡ ਕਰ ਦਿੰਦੀ ਹੈ, ਵੜੇਵਿਆਂ ਦੀ ਖਲ ਨੂੰ ਦੇਖ, ਐ ਗ੍ਰਾਈਂਡ ਕਰਕੇ ਜਮੀ ਪੋਲੀ ਪੈ ਜਾਂਦੀ ਹੈ। ਉੱਥੋਂ ਵੜੇਵੇਂ ਸਾਬਤੇ ਪਵਾ ਕੇ ਖਲ ਨਿਕਲ ਗਈ, ਤੇਲ ਅੱਡ ਨਿਕਲ ਗਿਆ ਦੋ ਵਾਰੀ ਚ। ਉਦੋਂ ਬਾਅਦ ਖਲ ਆ ਹੋ ਗਈ, ਕਿਵੇਂ ਨਹੀਂ ਮੈਂਸ ਗੰਦ ਚੱਲੂਗੀ। ਆਪਾਂ ਜ਼ਿਆਦਾਤਰ ਮੁੱਲ ਬਣੀ ਬਣਾਈ ਖਲ ਲਿਆਉਂਦੇ, ਉਹ ਚ ਕੱਖ ਵੀ ਨਹੀਂ ਹੁੰਦਾ। ਆਹ ਕਣਕ ਦੀ ਲੇਟੀ ਤਿਆਰ ਹੋ ਰਹੀ ਹੈ ਤੇ ਆ ਬਾਜਰਾ, ਜੌਂ, ਜਵਾਰ, ਮੱਕੀ, ਜੋ ਮਰਜ਼ੀ ਪਵਾ ਲਓ। ਜਿਵੇਂ ਹੁਣ ਗਰਮੀ ਆ ਗਈ, ਵਿੱਚ ਬਾਜਰਾ ਐਡ ਕਰਾ ਸਕਦੇ ਹੋ ਮਾੜਾ ਮੋਟਾ, ਜਿਵੇਂ ਪੰਜ ਚਾਰ, ਮੰਨ ਲਓ ਕਿਲੋ, ਅੱਧੀ ਕਿਲੋ ਦਿਹਾੜੀ ਕੁ ਦਾ ਪਾ ਲਿਆ ਕਰੋ ਬਾਜਰਾ, ਕੋਈ ਜ਼ਿਆਦਾ ਨਹੀਂ। ਬਾਕੀ ਸਮਾਨ ਆਪਦੀਆਂ ਅੱਖਾਂ ਸਾਹਮਣੇ ਲਿਆ ਕਰੋ, ਕੋਈ ਵੀ ਚੀਜ਼ ਹੈ, ਆਪਾਂ ਨੂੰ ਖਲ 'ਚ ਕੀ ਪਤਾ ਕੀ ਪੈ ਜੇ ਕੀ ਨਾ, ਹਨਾ। ਤੇ ਆ ਮੈਂ ਤਾਂ ਆਪ ਇੱਥੋਂ ਆਪਣਾ ਭਰੋਸਾ ਬਣਿਆ ਹੋਇਆ, ਇੱਥੋਂ ਲੈ ਕੇ ਜਾਂਦੇ ਆ। ਤੇ ਜਿਹੜੀਆਂ ਦੁੱਧ ਵਾਲੀਆਂ ਪੱਕੀਆਂ ਮੈਸਾਂ ਨੇ, ਉਹਨਾਂ ਨੂੰ ਮੱਕੀ, ਵੜੇਵਿਆਂ ਦੀ ਖਲ, ਸਰ੍ਹੋਂ ਦੀ ਖਲ, ਛੋਲਿਆਂ ਦਾ ਛਿਲਕਾ, ਛੋਲਿਆਂ ਦਾ ਖੰਡਾ, ਕਣਕ ਦੀ ਲੇਟੀ, ਤਾਰਾ ਮੀਰਾ ਤੇ ਆਪਣਾ ਇੱਕ ਛੋਲਿਆਂ ਦਾ ਛਿਲਕਾ, ਸੋਇਆਬੀਨ ਦਾ ਛਿਲਕਾ ਤੇ ਨਾਲ ਥੋੜ੍ਹਾ ਬਹੁਤਾ ਹੋਰ ਸਮਾਨ ਪੈਂਦਾ ਹੈ, ਮਿਲੀ ਮਿਕਸਚਰ ਵਗੈਰਾ ਤੇ ਬਫਰ ਵਗੈਰਾ, ਮਿੱਠਾ ਸੋਡਾ, ਕਾਲਾ ਨੂਣ ਤੇ ਸ਼ੱਕਰ। ਇਹ ਚੀਜ਼ਾਂ ਪੱਕੇ ਦੁੱਧ ਵਾਲੀਆਂ ਨੂੰ ਤੇ ਤਾਜ਼ੀਆਂ ਨੂੰ ਆਹ ਚਾਰ ਪੰਜ।
ਪਾ ਕੇ ਤੁਸੀਂ ਮੈਂਸ ਵਧੀਆ ਕਣ ਚੱਲੇ, ਗੁੜ ਗੜ ਪਾਓ ਨਾਲ ਤੇ ਵਧੀਆ ਡੰਗਰ ਤੁਹਾਡਾ ਦੁੱਧ ਵੀ ਕੱਢੂ। ਆਹ ਫੈਕਟਰੀ ਆ ਬਾਈ ਦੀ, ਵਧੀਆ ਸੋਹਣਾ ਕੰਮ ਹੈ। ਪਾਤੜਾਂ ਸ਼ਹਿਰ, ਹਮਚੜੀ ਰੋਡ ਤੇ ਗੰਨਾ ਮਿੱਲ ਫੈਕਟਰੀ ਲਵੇ। ਇਹ ਆ ਮੁੰਡਾ ਪੁਰਾਣਾ ਕਾਢੀ।